ਸਤਿ ਸ਼੍ਰੀ ਅਕਾਲ ਦੋਸਤੋ, ਵਰਿੰਦਰ ਸਿੰਘ ਘੁੰਮਣ, ਜਿਸ ਨੂੰ ਤੁਸੀਂ ਸਾਰੇ ਹੀ ਜਾਣਦੇ ਹੋਵੋਗੇ, ਜੋ ਪੰਜਾਬ ਦੇ ਵਿੱਚ ਇੱਕ ਕਬੱਡੀ ਦਾ ਮਸ਼ਹੂਰ ਰੇਡਰ ਮੰਨਿਆ ਜਾਂਦਾ ਸੀ, ਜਿਸ ਦੀ ਇੱਕ ਹਫ਼ਤਾ ਪਿਛਲੇ ਮੌਤ ਹੋ ਚੁੱਕੀ ਹੈ ਤੇ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਉਸ ਸਮੇਂ ਸੋਗ ਦੀ ਲਹਿਰ ਫੈਲ ਚੁੱਕੀ ਸੀ ਤੇ ਪੰਜਾਬ ਦੇ ਲੋਕਾਂ ਦੀਆਂ ਅੱਜ ਵੀ ਅੱਖਾਂ ਨਮ ਹੋ ਜਾਂਦੀਆਂ ਹਨ ਜਦੋਂ ਉਹ ਵਰਿੰਦਰ ਸਿੰਘ ਘੁੰਮਣ ਨੂੰ ਯਾਦ ਕਰਦੇ ਹਨ, ਕਿਉਂਕਿ ਦੋਸਤੋ ਉਹਨਾਂ ਦਾ ਸਰੀਰ ਇੰਨਾ ਜ਼ਿਆਦਾ ਜ਼ਬਰਦਸਤ ਸੀ ਕਿ ਹਰ ਬੰਦੇ ਦਾ ਸਰੀਰ ਉਹਨਾਂ ਦਾ ਦੇਖ ਕੇ ਉਹਨਾਂ ਦੇ ਉੱਤੇ ਦਿਲ ਆ ਜਾਂਦਾ ਸੀ। ਬੋਡੀ ਬਿਲਡਰ ਸੀ, ਜਿਸ ਕਰਕੇ ਪੰਜਾਬ ਦਾ ਹਰ ਵਿਅਕਤੀ ਉਹਨਾਂ ਨੂੰ ਦਿਲੋਂ ਪਿਆਰ ਕਰਦਾ ਸੀ। ਪਰ ਡਾਕਟਰਾਂ ਦੀ ਅਣਗਹਿਲੀ ਦੇ ਕਾਰਨ ਉਸ ਵਰਿੰਦਰ ਸਿੰਘ ਘੁੰਮਣ ਦੀ ਮੌਤ ਹੋ ਜਾਂਦੀ ਹੈ। ਜੀ ਹਾਂ ਦੋਸਤੋ, ਤੁਸੀਂ ਬਿਲਕੁਲ ਠੀਕ ਸੁਣਿਆ ਹੈ, ਡਾਕਟਰਾਂ ਦੀ ਅਣਗਹਿਲੀ ਦੇ ਕਾਰਨ। ਕਿਉਂਕਿ ਦੋਸਤੋ ਹੁਣ ਵੱਡੀ ਅਪਡੇਟ ਇੱਕ ਸਾਹਮਣੇ ਆਈ ਹੈ। ਉਸ ਹਸਪੀਟਲ ਦੇ ਇੱਕ ਬਹੁਤ ਹੀ ਵੱਡੇ ਸੀਨੀਅਰ ਡਾਕਟਰ ਨੇ, ਜਿਸ ਡਾਕਟਰ ਨੇ ਉਸ ਵਰਿੰਦਰ ਸਿੰਘ ਘੁੰਮਣ ਦਾ ਇਲਾਜ ਦਿਲ ਦਾ ਦੌਰਾ ਪੈਣ ਤੋਂ ਬਾਅਦ ਕੀਤਾ ਸੀ। ਤੇ ਦੋਸਤੋ ਜਿਸ ਸਮੇਂ ਵਰਿੰਦਰ ਸਿੰਘ ਘੁੰਮਣ ਦੇ ਸਾਹ ਚੱਲ ਰਹੇ ਸੀ ਤਾਂ ਉਸ ਸਮੇਂ ਉਸ ਸੀਨੀਅਰ ਡਾਕਟਰ ਦੇ ਵੱਲੋਂ ਗਲਤੀ ਦੇ ਨਾਲ ਇੱਕ ਜ਼ਹਿਰੀਲਾ ਟੀਕਾ ਉਸ ਦੇ ਦਿਲ ਦੇ ਵਿੱਚ ਲਗਾ ਦਿੱਤਾ ਜਾਂਦਾ ਹੈ, ਜਦ ਕਿ ਉਹ ਟੀਕਾ ਦਿਲ ਦੀ ਧੜਕਣ ਨੂੰ ਠੀਕ ਰੱਖਣ ਦੇ ਲਈ, ਪਰ ਉਹ ਟੀਕਾ ਗਲਤੀ ਦੇ ਨਾਲ ਉਸ ਸੀਨੀਅਰ ਡਾਕਟਰ ਦੇ ਵੱਲੋਂ ਜ਼ਹਿਰੀਲਾ ਟੀਕਾ ਉਸ ਵਰਿੰਦਰ ਸਿੰਘ ਘੁੰਮਣ ਦੇ ਦਿਲ ਦੇ ਵਿੱਚ ਲਾ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਦਾ ਪੂਰੇ ਦਾ ਪੂਰਾ ਸਰੀਰ ਨੀਲਾ ਪੈ ਜਾਂਦਾ ਹੈ। ਤੁਸੀਂ ਬਹੁਤ ਸਾਰੀਆਂ ਖਬਰਾਂ ਵੀ ਸੁਣੀਆਂ ਹੋਣਗੀਆਂ ਕਿ ਵਰਿੰਦਰ ਸਿੰਘ ਘੁੰਮਣ ਦੀ ਮੌਤ ਦੌਰਾ ਪੈਣ ਦੇ ਨਾਲ ਨਹੀਂ, ਸਗੋਂ ਉਸ ਦੀ ਮੌਤ ਸੱਪ ਲੜਨ ਦੇ ਨਾਲ ਹੋਈ ਹੈ, ਪਰ ਇਹ ਅਫਵਾਹਾਂ ਹਨ। ਹੁਣ ਉਸ ਹਸਪੀਟਲ ਦੇ ਇੱਕ ਸੀਨੀਅਰ ਵੱਡੇ ਡਾਕਟਰ ਨੇ ਜਦੋਂ ਹੁਣ ਪੁਲਿਸ ਦੇ ਵੱਲੋਂ ਇੱਕ ਹਫ਼ਤੇ ਦਾ ਰਿਮਾਂਡ ਲਿਆ ਗਿਆ ਤਾਂ ਉਸ ਡਾਕਟਰ ਨੇ ਇਹ ਵੱਡੇ ਖੁਲਾਸੇ ਕਰ ਦਿੱਤੇ ਹਨ ਕਿ ਵਰਿੰਦਰ ਸਿੰਘ ਘੁੰਮਣ ਮਰਿਆ ਨਹੀਂ, ਮਾਰਿਆ ਗਿਆ ਹੈ। ਗਲਤੀ ਦੇ ਨਾਲ ਮੇਰੇ ਹੱਥੋਂ ਉਸ ਵਰਿੰਦਰ ਸਿੰਘ ਘੁੰਮਣ ਦੀ ਮੌਤ ਹੋ ਚੁੱਕੀ ਹੈ, ਜਿਸ ਨੂੰ ਬਹੁਤ ਸਾਰੇ ਪੰਜਾਬੀ ਲੋਕ ਪਿਆਰ ਕਰਦੇ ਸੀ। ਉਸਨੇ ਇਹ ਕਬੂਲਿਆ ਹੈ ਕਿ ਮੇਤੋਂ ਗਲਤੀ ਦੇ ਨਾਲ ਉਸ ਦੇ ਦਿਲ ਦੇ ਵਿੱਚ ਜ਼ਹਿਰੀਲਾ ਟੀਕਾ ਲੱਗ ਚੁੱਕਿਆ ਸੀ, ਜਦ ਕਿ ਮੈਂ ਉਸ ਦੇ ਦਿਲ ਦੀ ਧੜਕਣ ਨੂੰ ਠੀਕ ਰੱਖਣ ਦਾ ਕੰਮ ਕਰ ਰਿਹਾ ਸੀ, ਪਰ ਗਲਤੀ ਦੇ ਨਾਲ ਉਹ ਜ਼ਹਿਰੀਲਾ ਟੀਕਾ ਮੇਰੇ ਵੱਲੋਂ ਉਸ ਵਰਿੰਦਰ ਘੁੰਮਣ ਦੇ ਲੱਗ ਜਾਂਦਾ ਹੈ, ਜਿਸ ਤੋਂ ਬਾਅਦ ਉਹ 15 ਤੋਂ 20 ਮਿੰਟਾਂ ਬਾਅਦ ਆਪਣਾ ਦਮ ਤੋੜ ਦਿੰਦੇ ਹਨ। ਇਹ ਸੱਚਾਈ ਉਸ ਡਾਕਟਰ ਨੇ ਕੈਮਰੇ ਦੇ ਮੂਹਰੇ ਰੱਖੀ ਹੈ ਤੇ ਸੱਚਾਈ ਦੀਆਂ ਵਰਿੰਦਰ ਘੁੰਮਣ ਦੀ ਮੌਤ ਦੀਆਂ ਪਰਤਾਂ ਖੋਲ੍ਹ ਕੇ ਰੱਖ ਦਿੱਤੀਆਂ ਹਨ, ਜਿਸ ਤੋਂ ਬਾਅਦ ਹੁਣ ਉਸ ਦਾ ਪੂਰੇ ਦਾ ਪੂਰਾ ਪਰਿਵਾਰ ਹਾਈ ਕੋਰਟ ਦੇ ਵਿੱਚ ਕੇਸ ਪਾ ਚੁੱਕਿਆ ਹੈ ਤੇ ਕਿ ਸਾਡੇ ਪੁੱਤਰ ਵਰਿੰਦਰ ਸਿੰਘ ਘੁੰਮਣ ਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਡਾਕਟਰਾਂ ਨੇ ਉਹਨਾਂ ਦਾ ਇਲਾਜ ਕੀਤਾ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਤੇ ਦੋਸਤੋ, ਹੁਣ ਤੁਸੀਂ ਇਸ ਦੇ ਵਿੱਚ ਕਿਸ ਨੂੰ ਸਹੀ ਕਹੋਗੇ, ਕਿਸ ਨੂੰ ਗਲਤ ਕਹੋਗੇ ਕਿ ਜੇਕਰ ਗਲਤੀ ਦੇ ਨਾਲ ਉਸ ਦੀ ਜਾਨ ਚਲੇ ਗਈ, ਉਸ ਦੇ ਪਰਿਵਾਰ ਨੂੰ ਉਹਨਾਂ ਦਾ ਉਹ ਮੈਂਬਰ ਨਹੀਂ ਮਿਲ ਸਕਦਾ। ਤਾਂ ਦੋਸਤੋ, ਜੇਕਰ ਗਲਤੀ ਦੇ ਕਾਰਨ ਉਸ ਵਰਿੰਦਰ ਸਿੰਘ ਘੁੰਮਣ ਦੀ ਮੌਤ ਡਾਕਟਰਾਂ ਦੇ ਹੱਥੋਂ ਹੋ ਚੁੱਕੀ ਹੈ, ਤਾਂ ਤੁਹਾਨੂੰ ਲੱਗਦਾ ਹੈ ਕਿ ਡਾਕਟਰਾਂ ਨੂੰ ਮਾਫ ਕਰਨਾ ਚਾਹੀਦਾ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਤੇ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।